ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਭੈਣ ਹਰਪ੍ਰੀਤ ਕੌਰ ਗਰੇਵਾਲ ਜਿੰਦਾਬਾਦ, ਹਰਪ੍ਰੀਤ ਕੌਰ ਗਰੇਵਾਲ ਜਿੰਦਾਬਾਦ। ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜਿੰਦਾਬਾਦ, ਚੇਅਰਮੈਨ ਜੋਰਾਵਰ ਸਿੰਘ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਰਪੰਚ ਨੇਹਾ ਜੀ ਤੇ ਸਾਡੇ ਆਂਟੀ ਇੰਦਰਜੀਤ ਕੌਰ, ਉਹਨਾਂ ਨੂੰ ਸੁਨੇਹਾ ਲਾਇਆ ਵੀ ਇੱਕ ਮੀਟਿੰਗ ਚਾਹੀਦੀ ਹੈ ਛੋਟੀ ਜੀ। ਤੇ ਆਂਟੀ ਨੇ, ਮੈਨੂੰ ਲੱਗਦਾ ਵੀ ਅਸੀਂ ਤਾਂ ਬਹੁਤ ਛੋਟੀ ਜਿਹੀ ਕਿਹਾ ਸੀ, ਪਰ ਆਂਟੀ ਨੇ ਸਾਰਾ ਇਹ ਏਰੀਆ ਹੀ ਇਕੱਠਾ ਕਰਤਾ ਤੇ ਲੋਕਾਂ ਤੋਂ ਬਹੁਤ ਵਧੀਆ ਹੁੰਗਾਰਾ ਮਿਲਿਆ। ਜਿਹੜੇ ਕੰਮ ਆ ਉਹ ਤੁਸੀਂ ਦੇਖ ਹੀ ਰਹੇ ਹੋ, ਜਿੱਥੇ ਮੀਟਿੰਗ ਹੋਈ ਹੈ, ਇੰਟਰਲੌਕ ਵਾਲੀਆਂ ਗਲੀਆਂ, ਕਿਉਂਕਿ ਇਹ ਲੋਕ 20-20 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਤੇ ਗਲੀਆਂ ਤੇ ਕੀ ਇੱਧਰ ਇੰਨਾ ਕੁ ਬੁਰਾ ਹਾਲ ਸੀ ਵੀ ਜੇ ਕੋਈ ਰਿਸ਼ਤੇਦਾਰ ਆਉਂਦਾ ਸੀ ਤੇ ਇਹਨਾਂ ਨੂੰ ਇਹ ਕਹਿੰਦਾ ਹੁੰਦਾ ਸੀ ਵੀ ਕਿੱਥੇ ਰਹਿ ਰਹੇ ਹੋ ਤੁਸੀਂ, ਕਹਿੰਦੇ ਤੁਸੀਂ ਲੁਧਿਆਣੇ 'ਚ, ਪਰ ਤੁਹਾਡਾ ਤਾਂ ਪਿੰਡਾਂ ਨਾਲੋਂ ਵੀ ਮਾੜਾ ਹਾਲ। ਮੇਨ ਰੋਡ ਉਹ ਇੰਨਾ ਕੁ ਬੁਰਾ ਹਾਲ ਸੀ ਵੀ ਘਰ ਤੱਕ ਪਹੁੰਚਣਾ ਹੀ ਔਖਾ ਸੀ। ਉਹ ਵੀ ਇੰਟਰਲੌਕ ਵਾਲੀ ਪਾਸ ਕਰਤੀ। ਜਿਹੜੀਆਂ ਹੁਣ ਗਲੀਆਂ ਬਣ ਰਹੀਆਂ ਉਹ ਵੀ ਇੰਟਰਲੌਕ ਵਾਲੀਆਂ। ਬਿਜਲੀ ਦੇ ਬਿੱਲ ਸਰਕਾਰ ਵੱਲੋਂ ਹੀ ਮਾਫ ਹੈ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਵੀ ਸਾਡੇ ਜਿਹੜੇ ਇੱਧਰ ਲੋਕ ਹੈ ਮੀਡੀਅਮ ਪਰਿਵਾਰ ਹੈ, ਤੇ ਇਹ ਛੋਟੀ ਛੋਟੀ ਜਿਹੀ ਸਹੂਲਤ ਵੀ ਜਿਹੜੀ ਸਰਕਾਰ ਵੱਲੋਂ ਮਿਲਦੀ ਹੈ ਬਹੁਤ ਲਾਹੇਵੰਦ ਹੁੰਦੀ ਹੈ ਇਹਨਾਂ ਲਈ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਜਿਹੜੇ ਅੱਜ ਸਾਡੇ ਛੋਟੇ ਜਿਹੇ ਬੁਲਾਵੇ ਲਈ ਇੱਥੇ ਬਹੁਤ ਵੱਡਾ ਰੈਲੀ ਵਾਲਾ ਰੂਪ ਧਾਰਿਆ ਗਿਆ। ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਸਾਰਿਆਂ ਤੋਂ ਉਮੀਦ ਵੀ ਕਰਦਾ ਵੀ ਸਾਰੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ, ਸਾਰੇ ਆਮ ਆਦਮੀ ਪਾਰਟੀ ਤੋਂ ਖੁਸ਼।
ਕਿਹੜੇ ਕਿਹੜੇ ਕੈਂਡੀਡੇਟ ਜਿੱਤੇ ਗਏ ਜੀ ਇਸ ਬਾਰੇ?
ਇੱਥੇ ਸਾਡੇ ਦੋਨੇ ਹੀ ਗਰੇਵਾਲ ਪਰਿਵਾਰ, ਛੋਟਾ ਪਰਿਵਾਰ ਕੋਈ ਨਹੀਂ, ਵੀ ਗਰੇਵਾਲ ਪਰਿਵਾਰ ਤੇ ਜ਼ਿਲ੍ਹਾ ਪ੍ਰੀਸ਼ਦ ਵੀ ਸਾਡੇ ਗਰੇਵਾਲ ਪਰਿਵਾਰ। ਬਹੁਤ ਕੈਂਡੀਡੇਟ ਜਿਤਾਉਣ।
ਠੀਕ ਹੈ।
ਧੰਨਵਾਦ।
ਬਹੁਤ ਵਧੀਆ ਅਰੇਂਜਮੈਂਟ ਸੀ ਜੀ। ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਮੈਡਮ ਗਰੇਵਾਲ ਦੇ ਹੱਕ ਦੇ ਵਿੱਚ ਅੱਜ ਮੈਡਮ ਸਰਪੰਚ ਨੇਹਾ ਚੌਰਸੀਆ ਜੀ ਨੇ ਜਿਹੜੀ ਮੀਟਿੰਗ ਰਖਾਈ ਹੈ, ਇਹਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਧ ਤੋਂ ਵੱਧ ਲੀਡ ਵੋਟਾਂ ਦੇ ਨਾਲ ਮੈਡਮ ਨੂੰ ਜਿਤਾਵਾਂਗੇ, ਗਰੇਵਾਲ ਮੈਡਮ ਨੂੰ। ਤੇ ਬਾਕੀ ਸਾਰੀ ਜਗ੍ਹਾ ਤੇ ਠੀਕ ਚੱਲ ਰਿਹਾ। ਮੈਡਮ ਚੌਰਸੀਆ ਜੀ ਨੇ ਕੰਮ ਬਹੁਤ ਵਧੀਆ ਕਰਾਏ ਹੋਏ ਨੇ, ਇੱਥੇ ਕੋਈ ਸ਼ੱਕ ਨਹੀਂ ਹੈ।
ਕੀ ਪਿਛਲੀ ਵਾਰ ਸਰਪੰਚ ਦੀਆਂ ਵੀ ਵੋਟਾਂ ਪਈਆਂ ਸੀ ਇੱਥੇ?
ਹਾਂਜੀ, ਸਰਪੰਚ ਦੀ
ਕਿੰਨੀ ਲੀਡ ਰਹੀ ਸੀ? ਕੀ ਇਸ ਵਾਰ ਲੀਡ ਆ ਬਰਕਰਾਰ ਰਹੂਗੀ ਉਹ?
ਬਿਲਕੁਲ ਰਹੂਗੀ ਜੀ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਮੈਡਮ ਨੇਹਾ ਨੇ ਜਿਹੜੇ ਕੰਮ ਕਰਾਏ ਨੇ, ਸਾਨੂੰ ਇਸ ਕੰਪੇਨਿੰਗ ਦੇ ਵਿੱਚ ਕਰਦੇ ਆ, ਸਾਨੂੰ ਅੱਜ ਤੱਕ ਕਿਸੇ ਇੱਕ ਬੰਦੇ ਨੇ ਵੀ ਇਹ ਨਹੀਂ ਕਿਹਾ ਕਿ ਮੈਡਮ ਨੇਹਾ ਚੌਰਸੀਆ ਜੀ ਜਿਹੜੇ ਸਰਪੰਚ ਨੇ ਵੀ ਉਹਨਾਂ ਨੇ ਕੋਈ ਕੰਮ ਨਹੀਂ ਕਰਾਇਆ। ਬਹੁਤ ਵਧੀਆ ਕੰਮ ਕਰਵਾਏ ਨੇ ਅਤੇ ਸਭ ਤੋਂ ਛੋਟੇ ਉਮਰ ਦੀ ਬੱਚੀ ਸਰਪੰਚ ਆ ਅਤੇ ਬਹੁਤ ਅੱਛੇ ਕੰਮ ਕਰ ਰਹੀ ਆ। ਇਹ ਤੋਂ ਹੀ ਇਹਨੂੰ ਮੋਟੀਵੇਸ਼ਨ ਮਿਲਦੀ ਆ। ਅਸੀਂ ਵੀ ਇਹਨੂੰ ਭਰਵਾਂ ਹੁੰਗਾਰਾ ਦਿੰਦੇ ਹਾਂ ਕਿ ਬੱਚੀ ਬਹੁਤ ਅੱਛਾ ਕੰਮ ਕਰ ਰਹੀ ਆ।
ਤੇ ਹੁਣ ਜਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਜੀ ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੇਗੀ ਆਮ ਆਦਮੀ ਪਾਰਟੀ ਦੀ?
ਦੇਖੋ ਜੀ, ਲੋਕਾਂ ਨੇ ਫੇਰਨਾ ਤਾਂ ਝਾੜੂ ਹੀ ਆ, ਇਹ ਪੱਕੀ ਗੱਲ ਆ। ਮੋਹਰ ਤਾਂ ਇੱਕੋ ਹੀ ਹੁੰਦੀ ਹੈ, ਕੈਂਡੀਡੇਟ ਜਿਹੜਾ ਮਰਜ਼ੀ ਖੜ੍ਹ ਜਾਵੇ, ਚਾਹੇ ਉਹ ਜ਼ਿਲ੍ਹੇ 'ਚ ਖੜ੍ਹ ਜਾਵੇ, ਚਾਹੇ ਸਰਬਸੰਮਤੀ 'ਚ ਖੜ੍ਹ ਜਾਵੇ, ਪਰ ਲੋਕਾਂ ਨੇ ਫੇਰਨਾ ਝਾੜੂ ਹੀ ਆ। ਇਹ ਤਾਂ ਲੋਕਾਂ ਦੇ ਦਿਲਾਂ ਦੀ ਗੱਲ ਅਸੀਂ ਜਾਣ ਚੁੱਕੇ ਹੋਏ ਹਾਂ। ਇਹ ਸਾਡਾ ਅਗਰ ਹੁਣ ਇਹ ਜਿੱਤਦੇ ਆ ਤਾਂ ਇਹ ਸਾਨੂੰ ਪਤਾ ਲੱਗ ਜਾਏਗਾ ਕਿ ਸੈਮੀ ਫਾਈਨਲ ਵੀ ਅਸੀਂ ਜਿੱਤ ਲਿਆ। ਬਹੁਤ ਬਹੁਤ ਧੰਨਵਾਦ।
ਕੀ ਕੀ ਹੁੰਦਾ ਜੀ ਸੈਮੀ ਫਾਈਨਲ?
ਸੈਮੀ ਫਾਈਨਲ ਜੀ ਜਿਹੜੀਆਂ ਸੀਐਮ ਦੀਆਂ ਵੋਟਾਂ ਹੋਣਗੀਆਂ ਹੁਣ ਨੈਕਸਟ 1.5 ਸਾਲ ਬਾਅਦ, ਉਹਦੇ ਵਿੱਚ ਸਾਡਾ ਮਤਲਬ ਐਂਟਰੀ ਪੱਕੀ ਹੋ ਗਈ ਹੈ ਜੇ ਅਸੀਂ ਇਹ ਜਿੱਤਦੇ ਹਾਂ।
ਹਾਂ, ਠੀਕ ਹੈ।
ਹਾਂਜੀ।
ਸਰ, ਅੱਜ ਸ਼ੰਕਰ ਕਲੋਨੀ ਪੰਚਾਇਤ ਦੇ ਵਿੱਚ ਕ੍ਰਿਸ਼ਨਾ ਕਲੋਨੀ ਨਗਰ ਦੇ ਵਿੱਚ ਮੀਟਿੰਗ ਰੱਖੀ ਗਈ ਸੀ ਗਲੀ ਨੰਬਰ 1 ਦੇ ਵਿੱਚ। ਬਹੁਤ ਵਧੀਆ ਹੁੰਗਾਰਾ ਮਿਲਿਆ ਲੋਕਾਂ ਦਾ, ਕਿਉਂਕਿ ਸਰ ਇੱਥੇ ਵੀ 25-30 ਸਾਲ ਪੁਰਾਣੀ ਵੀ ਗਲੀਆਂ ਵੀ ਮਿੱਟੀ ਨਾਲ ਲੋਕੀ ਮਤਲਬ ਦੇਖਦੇ ਸੀਗੇ ਗਲੀਆਂ ਕਦੋਂ ਬਣਨਗੀਆਂ। 25 ਸਾਲ ਬਾਅਦ ਅਸੀਂ ਇਹ ਗਲੀ ਕੰਪਲੀਟ ਕੀਤੀ ਸਰ। ਜਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਦੇ ਵਿੱਚ ਮੈਂ ਸਰਪੰਚ ਬਣੀ ਤਾਂ ਉਹਨਾਂ ਤੋਂ ਜੋ ਮੈਨੂੰ ਗ੍ਰਾਂਟਾਂ ਮਿਲੀਆਂ, ਮੈਂ ਇਸ ਗਲੀ ਦੇ ਵਿੱਚ ਲਾਈਆਂ ਅਤੇ ਲੋਕਾਂ ਦੀ ਪ੍ਰੋਬਲਮ ਸੋਲਵ ਕੀਤੀ। ਇਹ ਨਹੀਂ ਕਿ ਅਸੀਂ ਸਾਰਾ ਕੰਮ ਕਰਤਾ, ਥੋੜ੍ਹੇ ਜਿਹੇ ਕੰਮ ਕੀਤੇ ਆ, ਥੋੜ੍ਹੇ ਹੋਰ ਕਰਨੇ ਰਹਿ ਗਏ ਨੇ, ਉਹ ਬਹੁਤ ਜਲਦੀ ਕਰਾਂਗੇ ਸਰ। ਅਤੇ ਆਪਣੇ ਬਲਾਕ ਸਮਿਤੀ ਦੇ ਇਲੈਕਸ਼ਨ ਨੇ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ, ਜਿਹਦੇ ਵਿੱਚ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਗਿਆਨਪ੍ਰੀਤ ਕੌਰ ਗਰੇਵਾਲ ਖੜ੍ਹੇ ਨੇ ਅਤੇ ਆਪਣੇ ਬਲਾਕ ਸਮਿਤੀ ਦੇ ਵਿੱਚ ਹਰਪ੍ਰੀਤ ਕੌਰ ਗਰੇਵਾਲ ਮੈਡਮ ਖੜ੍ਹੇ ਨੇ, ਵੀ ਜਿਨ੍ਹਾਂ ਨੂੰ ਅਸੀਂ ਆਪਣੀ ਮੀਟਿੰਗ ਦੇ ਵਿੱਚ ਬੁਲਾਇਆ ਅਤੇ ਲੋਕਾਂ ਨੂੰ ਕਿਹਾ ਕਿ ਵੀ ਵੱਧ ਤੋਂ ਵੱਧ ਵੋਟ ਦੇਣ। ਅਸੀਂ ਕੰਮ ਦੇ ਨਾਮ 'ਤੇ ਵੋਟ ਮੰਗਿਆ, ਨਾ ਕਿ ਆਪਾਂ ਕਿਸੇ ਝੂਠੇ ਲਾਰਿਆਂ 'ਤੇ ਵੋਟ ਮੰਗਿਆ ਸਰ।
ਕਿੰਨੀ ਸਫਲ ਰਹੀ ਅੱਜ ਦੀ ਮੀਟਿੰਗ, ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਮਿਲਿਆ ਜੀ ਇੱਥੇ ਸ਼ੰਕਰ ਕਲੋਨੀ ਵੱਲੋਂ?
ਅੱਜ ਅਸੀਂ ਸ਼ੰਕਰ ਕਲੋਨੀ ਵਿੱਚ ਆਏ ਹਾਂ। ਪਹਿਲਾਂ ਵੀ ਅਸੀਂ ਮੀਟਿੰਗਾਂ ਦੋ ਕਰ ਚੁੱਕੇ, ਪਰ ਇੱਥੇ ਮੀਟਿੰਗਾਂ ਬਹੁਤ ਵਧੀਆ ਹੋ ਰਹੀਆਂ ਨੇ ਅਤੇ ਨੇਹਾ ਨੇ ਬਹੁਤ ਮਿਹਨਤ ਕੀਤੀ ਸ਼ੰਕਰ ਕਲੋਨੀ ਦੇ ਵਿੱਚ। ਜਿਹੜੀ ਸੜਕਾਂ ਸੀ ਉਹ ਸਾਰੀ ਮੇਰੇ ਖਿਆਲ 'ਚ ਬਣ ਚੁੱਕੀਆਂ ਨੇ, ਇੱਕ ਅੱਧੀ ਕੋਈ ਹੋ ਗਈ ਹੋਊ, ਰਹਿ ਗਈ ਹੋਊਗੀ, ਉਹ ਵੀ ਛੇਤੀ ਬਣ ਜੂ, ਕਿਉਂਕਿ ਥੋੜ੍ਹੀ ਇੱਥੇ ਲਾਈਟਾਂ ਦੀ ਕੰਪਲੇਂਟ ਸੀਗੀ ਅਤੇ ਮੈਂ ਨੇਹਾ ਲਾਈਟਾਂ ਤੈਨੂੰ ਅਸੀਂ ਲੈ ਕੇ ਦਿੰਦੇ ਹਾਂ ਅਤੇ ਲਾਈਟਾਂ ਤੋਂ ਆਪਣੇ ਕੋਲ ਲਵਾ ਦੀਆਂ ਚੋਂ ਆਪਣੇ ਇਲੈਕਸ਼ਨ ਹੋ ਜਾਣ ਦਿਓ, ਉਹਦੇ ਬਾਅਦ 'ਚ ਆਪਾਂ ਇਹ ਕਰਾਂਗੇ ਲਾਈਟਾਂ ਦਾ ਹੱਲ ਵੀ।
ਜੀ
ਅਤੇ ਬਾਕੀ ਲੋਕੀ ਸਾਰੇ ਖੁਸ਼ ਨੇ, ਵਧੀਆ ਕੰਮ ਇੱਥੇ ਹੋ ਰਹੇ ਨੇ ਕਲੋਨੀ ਦੇ ਵਿੱਚ ਅਤੇ ਨੇਹਾ ਨੇ ਬਹੁਤ ਵਧੀਆ ਕੰਮ ਕਰਾਏ ਨੇ ਇਸ ਕਲੋਨੀ ਵਿੱਚ।
ਜੀ, ਕੀ ਅਪੀਲ ਆ ਜੀ ਹੁਣ 14 ਦਸੰਬਰ ਨੂੰ ਵੋਟਾਂ ਜਿਹੜੀਆਂ ਆ ਰਹੀਆਂ?
ਬਸ ਸਾਰਿਆਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਸਾਡੇ ਦੋ ਕੈਂਡੀਡੇਟ ਨੇ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਤੇ ਬਲਾਕ ਸੰਮਤੀ ਦੇ, ਉਹਨਾਂ ਸਾਰਿਆਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਇਹੀ ਸਾਰਿਆਂ ਅੱਗੇ ਆਪਾਂ ਬੇਨਤੀ ਕਰਦੇ ਹਾਂ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ੰਕਰ ਕਲੋਨੀ ਆਏ ਸੀਗੇ ਚੋਣ ਪ੍ਰਚਾਰ ਦੇ ਲਈ ਤੇ ਸਾਨੂੰ ਇੱਥੇ ਆ ਕੇ ਮੈਨੂੰ ਲੱਗ ਰਿਹਾ ਕਿ ਲੋਕ ਆ ਜਿਹੜੇ ਆਪ ਸਰਕਾਰ ਦੇ ਨਾਲ ਨੇ ਤੇ ਉਹਨਾਂ ਤੋਂ ਖੁਸ਼ ਨੇ ਤੇ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਜਿਹੜੀ ਅੱਗੇ ਤੋਂ ਵੀ ਇੱਥੇ ਜਿਹੜੀ ਹੁਣ ਇਹ 14 ਦਸੰਬਰ ਨੂੰ ਇਲੈਕਸ਼ਨ ਹੋ ਰਹੀ ਹੈ ਬਲਾਕ ਸੰਮਤੀ ਦੀ ਤੇ ਉਸ ਤੋਂ ਬਾਅਦ ਨਾਲ ਹੀ ਜ਼ਿਲ੍ਹਾ ਪ੍ਰੀਸ਼ਦ ਦੀ, ਇਹ ਦੋਨਾਂ ਦੇ ਵਿੱਚ ਉਹ ਆਪ ਸਰਕਾਰ ਨੂੰ ਆਪ ਦੇ ਕੈਂਡੀਡੇਟ ਜਿਵੇਂ ਬਲਾਕ ਸੰਮਤੀ ਦੇ ਹਰਪ੍ਰੀਤ ਕੌਰ ਗਰੇਵਾਲ ਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਗਿਆਨਪ੍ਰੀਤ ਕੌਰ ਗਰੇਵਾਲ, ਉਹਨਾਂ ਨੂੰ ਵਧੀਆ ਵੋਟਾਂ ਇਹ ਇੱਥੋਂ ਮੈਨੂੰ ਲੱਗਦਾ ਸ਼ੰਕਰ ਕਲੋਨੀ ਤੋਂ ਇੱਕ ਪਾਸੜ VOTING ਹੋਊਗੀ ਜਿਹੜੀ ਕਿ ਆਪ ਪਾਰਟੀ ਨੂੰ ਜਾਊਗੀ।
ਕੀ ਅਪੀਲ ਕਰਦੇ ਆ ਜੀ ਇੱਥੇ ਦੇ ਵੋਟਰਾਂ ਨੂੰ ਜੀ?
ਵੋਟਰਾਂ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਜੀ ਕਿ ਅਪੀਲ ਤਾਂ ਇਹ ਹੈ ਕਿ ਤੁਸੀਂ ਵੋਟ ਪਾਓ ਤੇ ਜਿਹੜਾ ਤੁਹਾਡੇ ਕੰਮ ਨੇ ਉਹ ਫਿਰ ਸਾਡੀ ਜ਼ਿੰਮੇਵਾਰੀ ਆ, ਕਿਉਂਕਿ ਅੱਗੇ ਵੀ ਜਿਹੜੇ ਹੁਣ ਜਿਵੇਂ ਆਹ ਮੈਨੂੰ ਤਾਂ ਹੁਣ ਅੱਜ ਪਤਾ ਲੱਗਾ ਕਿ ਜਿਹੜੇ ਸਰਪੰਚ ਇਹ ਪਿਛਲੇ 1 ਸਾਲ ਤੋਂ ਆ, ਉਦੋਂ ਤੋਂ ਹੀ ਇਹ ਕੰਮ ਸ਼ੁਰੂ ਹੋਇਆ। ਪਹਿਲਾਂ ਇੱਥੇ ਕੋਈ ਕੰਮ ਨਹੀਂ ਹੋਇਆ। ਬੜੇ ਚਿਰਾਂ ਤੋਂ ਲੋਕਾਂ ਦੀਆਂ ਮੰਗਾਂ ਸੀਗੀਆਂ, ਜਿਵੇਂ ਗਲੀਆਂ ਵੀ ਕੁਛ ਵੀ ਨਹੀਂ ਬਣਿਆ ਸੀਗਾ। ਇੱਕ ਸਾਲ ਤੋਂ ਪਿਛਲੇ ਨੇਹਾ ਜੀ ਆਪ ਪਾਰਟੀ ਦੇ ਨਾਲ ਜੁੜੇ ਹੋਏ ਨੇ ਤੇ ਉਹ ਇੱਕ ਸਾਲ ਤੋਂ ਉਹਨਾਂ ਨੇ ਬਹੁਤ ਹੀ ਵਧੀਆ ਡਿਵੈਲਪਮੈਂਟ ਕਰ ਰਹੇ ਨੇ ਤੇ ਹਲੇ ਬਹੁਤ ਜ਼ਿਆਦਾ ਡਿਵੈਲਪਮੈਂਟ ਦੀ ਲੋੜ ਆ ਤੇ ਉਸ ਡਿਵੈਲਪਮੈਂਟ ਦੇ ਲਈ ਉਹਨਾਂ ਨੂੰ ਟੀਮ ਚਾਹੀਦੀ ਆ, ਜਿਹੜੀ ਅਸੀਂ ਉਹਨਾਂ ਨੂੰ ਉਹ ਟੀਮ ਦੇ ਰਹੇ ਆ। ਤੇ ਸਾਡੇ ਵੀ ਦੋਨੇ ਬਲਾਕ ਸੰਮਤੀ ਲਈ ਵੀ ਲੇਡੀਜ਼ ਤੇ ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਲਈ ਵੀ, ਇਹ ਤਿੰਨੇ ਲੇਡੀਜ਼ ਇੱਥੇ ਦਾ ਮੈਨੂੰ ਲੱਗਦਾ ਵੀ ਡਿਵੈਲਪਮੈਂਟ ਦੇ ਵਿੱਚ ਕੋਈ ਕਮੀ ਨਹੀਂ ਛੱਡਣਗੀਆਂ ਤੇ ਸਰਕਾਰ ਵੀ ਇਹਨਾਂ ਦੀ ਹੈਲਪ ਕਰੂਗੀ। ਤੇ ਅਪੀਲ ਆ ਕਿ ਸਾਡੇ ਦੋਨੇ ਬਲਾਕ ਸੰਮਤੀ ਤੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੋਨਾਂ ਉਮੀਦਵਾਰਾਂ ਨੂੰ ਵਧੀਆ ਵੋਟਾਂ ਪਾ ਕੇ ਇੱਥੋਂ ਜਿਤਾਓ।